ਪੰਜਾਬ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਪ੍ਰਵਾਸ ਨੂੰ ਲੈ ਕੇ ਬਹੁਤ ਲੰਬੀਆਂ ਚਰਚਾਵਾਂ ਹੁੰਦੀਆਂ ਨੇ, ਚਾਹੇ ਪੰਜਾਬ ਦੇ ਲੋਕ ਪੰਜਾਬ ਛੱਡ ਕੇ ਜਾ ਰਹੇ ਨੇ ਜਾਂ ਪੰਜਾਬ ਦੇ ਵਿੱਚ ਬਾਹਰੋਂ ਲੋਕ ਜਿਹੜੇ ਸਟੇਟਾਂ ਤੋਂ ਆ ਕੇ ਚਾਹੇ ਮਜ਼ਦੂਰੀ ਦੇ ਵਿੱਚ, ਚਾਹੇ ਕਿਸੇ ਵੀ ਕੰਮ ਦੇ ਕਰਕੇ ਪੰਜਾਬ ਦੇ ਵਿੱਚ ਆ ਰਹੇ ਨੇ। ਬਹੁਤ ਚਰਚਾਵਾਂ ਹੁੰਦੀਆਂ ਨੇ, ਬਹੁਤ ਬਾਈਕਾਟ ਹੁੰਦੇ ਨੇ, ਬਹੁਤ ਉੱਚਾ ਨੀਵਾਂ ਬੋਲਿਆ ਜਾਂਦਾ, ਪਰ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਨਾ ਇੱਥੋਂ ਲੋਕ ਜਾਣੋਂ ਹਟਦੇ ਨੇ ਤੇ ਨਾ ਇੱਥੇ ਆਉਣੋਂ ਹਟਦੇ ਨੇ। ਅੱਜ ਗੱਲ ਕਰਦੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੋਏ ਉਹ ਕਾਂਡ ਨੂੰ ਕਹਿ ਲਓ, ਉਸ ਕਰਤੂਤ ਨੂੰ ਕਹਿ ਲਓ, ਉਸ ਬੇਰਹਿਮੀ ਨੂੰ ਕਹਿ ਲਓ, ਜਿੱਥੇ 5 ਸਾਲ ਦੇ ਬੱਚੇ ਨੂੰ ਆਪਣੀ ਜਾਨ ਗਵਾਉਣੀ ਪੈ ਗਈ। ਲੋਕਾਂ ਦੇ ਦਿਮਾਗਾਂ ਦੇ ਵਿੱਚ ਕਾਮ ਇੰਨਾ ਕੁ ਭਾਰੂ ਪੈ ਗਿਆ, ਉਹ ਨਾ ਬੰਦਾ ਦੇਖਦਾ, ਨਾ ਬਜ਼ੁਰਗ ਦੇਖਦਾ, ਤੇ ਅੱਜ ਕੱਲ੍ਹ ਹੁਣ ਤਾਂ ਜਮਾਂ ਹੀ ਸ਼ਰਮ ਲਾਤੀ, ਨਾ ਜਵਾਕ ਦੇਖਦਾ। ਅੱਜ ਦਾ ਜ਼ਮਾਨਾ ਆਪਾਂ ਕਹਿ ਦਿੰਦੇ ਹਾਂ ਨਾ ਜੀ ਮਾਡਰਨ ਜ਼ਮਾਨਾ ਗਾ। ਇੱਕ ਕਾਮ ਨੇ ਉਹ 5 ਸਾਲ ਦੇ ਬੱਚੇ ਜ਼ਿੰਦਗੀ ਖੋਹ ਲਈ। ਉਹ ਦਰਿੰਦਗੀ ਨੂੰ, ਉਹ ਬੇਰਹਿਮੀ ਨੂੰ ਲੁਕਾਉਂਦਾ ਲੁਕਾਉਂਦੇ ਨੇ ਉਹ ਬੰਦੇ ਨੇ ਐਸੀ ਕਰਤੂਤ ਕਰਤੀ ਉਸ ਗੁਪਤ ਅੰਗ ਦੇ ਵਿੱਚ, ਉਹ ਰਾਡ ਪਾ ਕੇ। ਨਿਰਭਇਆ ਕਾਂਡ ਹੋਇਆ ਸੀ ਨਾ ਦਿੱਲੀ ਦੇ ਵਿੱਚ, ਉਹਦੇ ਜ਼ਖਮ ਅੱਲੇ ਕਰਤੇ, ਹਰੇ ਕਰਤੇ। ਜਦੋਂ ਉਹ ਕਾਂਡ ਹੋਇਆ ਸੀ ਦਿੱਲੀ ਵਾਲਾ, ਲੋਕਾਂ ਦੇ ਵਿੱਚ ਆਇਆ ਸੀ ਵੀ ਇਸ ਤੋਂ ਬਾਅਦ ਇਹ ਜੁਰਮ ਘਟਣਾ ਸ਼ੁਰੂ ਹੋ ਜੂ, ਪਰ ਅੰਕੜਿਆਂ ਤੇ ਜਾਇਓ, ਦੁੱਗਣੇ ਹੋ ਚੁੱਕੇ ਆ। ਪੂਰੇ ਸਟੇਟ, ਪੂਰੇ ਕੰਟਰੀ ਦੇ ਵਿੱਚ ਉਹ ਮੁੱਦੇ ਡਬਲ ਟ੍ਰਿਪਲ ਹੋ ਚੁੱਕੇ ਨੇ, ਪਰ ਆਪਾਂ ਜਾਂ ਸਰਕਾਰ ਜਾਂ ਲੋਕ ਹਜੇ ਵੀ ਮੁੱਦਿਆਂ ਤੇ ਲੜਾਈ ਕਰਨੋਂ ਹਟ ਗਏ। ਇਸ ਮੁੱਦੇ ਨੂੰ ਆਪਾਂ ਵੱਧ ਤੋਂ 10 ਦਿਨ ਗੱਲ ਕਰਾਂਗੇ, 15 ਦਿਨ ਗੱਲ ਕਰਾਂਗੇ, 20 ਦਿਨ ਗੱਲ ਕਰਾਂਗੇ, ਉਸ ਤੋਂ ਬਾਅਦ ਨਵਾਂ ਮੁੱਦਾ ਆਊਗਾ ਪੰਜਾਬ ਦੇ ਵਿੱਚ, ਆ ਪੰਜਾਬ ਦੇ ਵਿੱਚ ਉਹਦੇ ਪਿੱਛੇ ਪੈ ਜਾਵਾਂਗੇ। ਇੰਨੇ ਵੈਸੇ ਤਾਂ 15-20 ਦਿਨ ਤਾਂ ਆਪਾਂ ਜਾਣਾ ਹੀ ਨਹੀਂਗਾ। ਤੀਜੇ ਚੌਥੇ ਦਿਨ ਆਪਣੇ ਪੰਜਾਬ ਦੇ ਵਿੱਚ ਨਾ ਫਿਤਰਤ ਦਾ, ਤੀਜੇ ਚੌਥੇ ਦਿਨ ਮਾਮਲਾ ਚੇਂਜ ਕਰ ਦਿੰਦੇ ਹਾਂ, ਨਵਾਂ ਕੋਈ ਮੁੱਦਾ ਆਉਂਦਾ, ਆਪਾਂ ਉਸ ਵੱਲ ਨੂੰ ਹੋ ਜਾਂਦੇ ਹਾਂ। ਪਰ ਇਹ ਮੁੱਦੇ ਨੂੰ ਸੋਚਣ ਦਾ ਵਿਸ਼ਾ ਗਾ, ਆਪਣੇ ਬੱਚੇ ਸੁਰੱਖਿਅਤ ਹੈਗੇ ਆ ਕਿ ਨਹੀਂ ਹੈਗੇ।